ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਈਰਾਨ ਦੇ ਰਾਸ਼ਟਰਪਤੀ ਇਬਰਾਹਿਮ ਰਈਸ ਦਾ ਹੈਲੀਕਾਪਟਰ ਕ੍ਰੈਸ਼ ਦੇ ਵਿੱਚ ਹੋਇਆ ਦੇਹਾਂਤ, ਉਹ ਤਰੇਸਠ ਸਾਲਾਂ ਦੇ ਸਨ। ਈਰਾਨ ਦੀ ਸਰਕਾਰੀ ਨਿਊਜ਼ ਏਜੰਸੀ ਨੇ ਕੀਤਾ ਇਹ ਦਾਅਵਾ। ਦੱਸ ਦਈਏ ਕਿ ਇਸ ਹੈਲੀਕਾਪਟਰ ਦੇ ਵਿੱਚ ਵਿਦੇਸ਼ ਮੰਤਰੀ ਸਣੇ ਨੌ ਲੋਕ ਵੀ ਸਵਾਰ ਸਨ। ਹਾਦਸੇ ਦੇ ਵਿੱਚ ਸਾਰੇ ਲੋਕ ਮਾਰੇ ਗਏ। ਇਹ ਹੈਲੀਕਾਪਟਰ ਅਜ਼ਰਬੈਜਾਨ ਦੀ ਸੀਮਾ ਤੋਂ ਕਰੀਬ ਹੋਇਆ ਕ੍ਰੈਸ਼, ਜੋ ਪਹਾੜੀ ਇਲਾਕਾ ਹੈ। ਰੈਸਕਿਊ ਏਜੰਸੀਆਂ ਨੇ ਰਾਤ ਭਰ ਚਲਾਇਆ ਸਰਚ ਆਪਰੇਸ਼ਨ। ਇਸ ਦੌਰਾਨ ਤਿੰਨ ਬਚਾਅ ਕਰਮੀ ਵੀ ਹੋਏ ਗਏ ਲਾਪਤਾ। ਭਾਰਤ ਸਰਕਾਰ ਵੱਲੋਂ ਐਲਾਨੇ ਗਏ ਅੱਤਵਾਦੀ ਸਿੱਖ ਫਾਰ ਜਸਟਿਸ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਪੰਜਾਬ ਦੇ ਕਿਸਾਨਾਂ ਨੂੰ ਉਕਸਾਇਆ। ਖਾਲਿਸਤਾਨੀ ਅੱਤਵਾਦੀ ਪੰਨੂ ਨੇ ਕਿਸਾਨਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਫਲਾ ਰੋਕਣ ਦੇ ਲਈ ਕਿਹਾ ਹੈ। ਇਸ ਲਈ ਉਸਨੇ ਕਿਸਾਨਾਂ ਨੂੰ ਇੱਕ ਲੱਖ ਰੁਪਏ ਡਾਲਰ ਦੇਣ ਦਾ ਕੀਤਾ ਐਲਾਨ। ਅੱਤਵਾਦੀ ਪੰਨੂ ਦੇ ਭੜਕਾਊ ਵੀਡੀਓ ਦੇ ਬਾਅਦ ਸਰਕਾਰ ਹੋਈ ਅਲਰਟ। ਬੈਂਗਲੁਰੂ ਵਿੱਚ ਸੈਂਟਰਲ ਕ੍ਰਾਈਮ ਬ੍ਰਾਂਚ ਨੇ ਸ਼ਹਿਰ ਦੇ ਵਿੱਚ ਇੱਕ ਫਾਰਮ ਹਾਊਸ ਤੇ ਮਾਰਿਆ ਛਾਪਾ। ਇੱਥੇ ਇੱਕ ਪਾਰਟੀ ਦੇ ਵਿੱਚ ਕਰੋੜਾਂ ਰੁਪਏ ਦੀ ਡਰੱਗਸ ਕੀਤੀ ਗਈ ਜ਼ਬਤ। ਸੈਂਟਰਲ ਕ੍ਰਾਈਮ ਬ੍ਰਾਂਚ ਨੇ ਇਨਪੁਟ ਮਿਲਣ ਦੇ ਬਾਅਦ ਕੀਤੀ ਇਹ ਕਾਰਵਾਈ। ਇਸ ਪਾਰਟੀ ਦੇ ਵਿੱਚ ਆਂਧਰਾ ਪ੍ਰਦੇਸ਼ ਅਤੇ ਬੈਂਗਲੁਰੂ ਦੇ ਸੌ ਤੋਂ ਜ਼ਿਆਦਾ ਲੋਕ ਸਨ ਸ਼ਾਮਿਲ। ਇਸ ਵਿੱਚ ਪੱਚੀ ਤੋਂ ਜ਼ਿਆਦਾ ਲੜਕੀਆਂ ਮੌਜੂਦ ਸਨ। ਪਾਰਟੀ ਦੇ ਵਿੱਚ ਡੀਜੇ, ਮਾਡਲ, ਐਕਟਰੈਸ ਅਤੇ ਟੈਕਨੀਕਲ ਐਕਸਪਰਟ ਵੀ ਸਨ ਮੌਜੂਦ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਜਾਂਚ ਕੀਤੀ ਸ਼ੁਰੂ। ਅੱਠ ਸੂਬਿਆਂ ਦੀ ਉਣੰਜਾ ਸੀਟਾਂ ਤੇ ਹੋਈ VOTING. ਮਤਦਾਨ ਦੇ ਦਰਮਿਆਨ ਮੁੰਬਈ ਦੇ ਵਿੱਚ ਉद्धਵ ਗੁੱਟ ਦੇ ਤਿੰਨ ਕਾਰਕੁਨ ਹੋਏ ਗ੍ਰਿਫਤਾਰ। ਦੱਸ ਦਈਏ ਕਿ ਉੱਤਰ ਪੱਛਮੀ ਬੰਗਾਲ ਦੇ ਬੈਕਰਪੁਰ ਅਤੇ ਹੁਗਲੀ ਦੇ ਵਿੱਚ ਭਾਜਪਾ ਕੈਂਡੀਡੇਟਸ ਅਤੇ ਟੀਐਮਸੀ ਸਮਰਥਕਾਂ ਦੇ ਵਿੱਚ ਹੋਈ ਸੀ ਝੜਪ। ਮੁੰਬਈ ਦੇ ਵਿੱਚ ਕੇਂਦਰੀ ਮੰਤਰੀ ਪਿਊਸ਼ ਗੋਇਲ, ਗੁਲਜ਼ਾਰ, ਸੁਭਾਸ਼ ਘਈ, ਅਕਸ਼ੈ ਕੁਮਾਰ, ਨਾਨਾ ਪਾਟੇਕਰ, ਅਨਿਲ ਕਪੂਰ, ਮਨੋਜ ਵਾਜਪਾਈ ਤੋਂ ਇਲਾਵਾ ਅਨਿਲ ਅੰਬਾਨੀ ਨੇ ਵੀ ਪਾਇਆ vote. ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹਰਿਆਣਾ ਦੌਰੇ ਤੇ। ਅਮਿਤ ਸ਼ਾਹ ਨੇ ਕਰਨਾਲ ਅਤੇ ਹਿਸਾਰ ਦੇ ਵਿੱਚ ਵਿਜੇ ਸੰਕਲਪ ਰੈਲੀ ਨੂੰ ਕੀਤਾ ਸੰਬੋਧਿਤ। ਅਮਿਤ ਸ਼ਾਹ ਨੇ ਕਰਨਾਲ ਲੋਕ ਸਭਾ ਸੀਟ ਤੋਂ ਭਾਜਪਾ ਉਮੀਦਵਾਰ ਮਨੋਹਰ ਲਾਲ ਖੱਟਰ ਅਤੇ ਵਿਧਾਨ ਸਭਾ ਸੀਟ ਤੋਂ ਜਿਮਨੀ ਚੋਣ ਦੇ ਲਈ ਉਮੀਦਵਾਰ ਮੁੱਖ ਮੰਤਰੀ ਨਾਇਬ ਸੈਣੀ ਦੇ ਲਈ ਮੰਗੇ vote. ਉੱਥੇ ਸ਼ਾਹ ਨੇ ਹਿਸਾਰ ਅਤੇ ਝੱਜਰ ਦੇ ਵਿੱਚ ਵੀ ਰੈਲੀ ਨੂੰ ਕੀਤਾ ਸੰਬੋਧਿਤ ਅਤੇ ਪ੍ਰਤਿਆਸ਼ੀਆਂ ਦੇ ਲਈ ਮੰਗੀ vote. ਅਮਿਤ ਸ਼ਾਹ ਨੇ ਹਰਿਆਣਾ ਦੇ ਵਿੱਚ ਵਿਜੇ ਸੰਕਲਪ ਰੈਲੀ ਦਰਮਿਆਨ congress ਤੇ ਜੰਮ ਕੇ ਸਾਧੇ ਨਿਸ਼ਾਨੇ। ਸ਼ਾਹ ਨੇ ਕਿਹਾ ਕਿ ਰਾਹੁਲ ਬਾਬਾ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਪਾਕ ਅਧਿਕ੍ਰਿਤ ਕਸ਼ਮੀਰ ਭਾਰਤ ਦਾ ਹੈ ਅਤੇ ਰਹੇਗਾ, ਅਸੀਂ ਇਸ ਨੂੰ ਲੈ ਕੇ ਰਹਾਂਗੇ। ਰਾਮ ਮੰਦਿਰ ਦਾ ਇਹਨਾਂ ਨੂੰ ਨਿਮੰਤਰਣ ਦਿੱਤਾ ਗਿਆ, ਲੇਕਿਨ ਇਹ ਲੋਕ ਨਹੀਂ ਆਏ। ਇਹਨਾਂ ਦੀ ਸੋਚ ਅਲਪਸੰਖਿਅਕ ਵਾਲੀ ਹੈ। ਸ਼ਾਹ ਨੇ ਆਖਿਆ ਕਿ ਜਦ congress ਦੀ ਸਰਕਾਰ ਸੀ ਤਾਂ ਹਰਿਆਣਾ ਨੂੰ ਇਕਤਾਲੀ ਕਰੋੜ ਰੁਪਏ ਮਿਲੇ ਸਨ, ਹੁਣ ਮੋਦੀ ਸਰਕਾਰ ਨੇ ਦੋ ਲੱਖ ਸੱਤਰ ਕਰੋੜ ਰੁਪਏ ਦਿੱਤੇ ਹਨ।
ਪੰਜਾਬ ਅਤੇ ਹਰਿਆਣਾ ਦੀ ਸੀਮਾ ਤੇ ਬੈਠੇ ਕਿਸਾਨਾਂ ਨੇ ਸ਼ੰਭੂ ਬਾਰਡਰ ਦੇ ਨਜ਼ਦੀਕ ਰੇਲਵੇ ਟਰੈਕ ਤੋਂ ਜਾਮ ਹਟਾਉਣ ਦਾ ਲਿਆ ਫੈਸਲਾ। ਹਾਲਾਂਕਿ ਰੇਲਵੇ ਟਰੈਕ ਖਾਲੀ ਕਰਨ ਦੇ ਬਾਅਦ ਵੀ ਉਹ ਪੰਜਾਬ ਅਤੇ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਪ੍ਰਦਰਸ਼ਨ ਰੱਖਣਗੇ ਜਾਰੀ। ਇੱਥੋਂ ਇੱਕ ਮਹੀਨਾ ਤਿੰਨ ਦਿਨ ਯਾਨੀ ਸਤਾਰਾਂ ਮਾਰਚ ਤੋਂ ਟ੍ਰੇਨਾਂ ਦੀ ਆਵਾਜਾਈ ਬੰਦ ਸੀ। ਉੱਥੇ ਕਿਸਾਨਾਂ ਨੇ ਤੇਈ ਮਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀਆਂ ਦੇ ਵਿੱਚ ਪ੍ਰਦਰਸ਼ਨ ਕਰਨ ਦਾ ਕੀਤਾ ਵੱਡਾ ਐਲਾਨ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ yogi adityanath ਨੇ ਚੰਡੀਗੜ੍ਹ ਅਤੇ ਸਰਸਾ ਦੇ ਵਿੱਚ bjp ਉਮੀਦਵਾਰਾਂ ਦੇ ਲਈ ਸਮਰਥਨ ਦੇ ਵਿੱਚ ਕੀਤਾ ਪ੍ਰਚਾਰ। ਯੋਗੀ ਦੀ ਚੁਣਾਵ ਰੈਲੀ ਦੇ ਦਰਮਿਆਨ ਕੜੀ ਰਹੀ ਸੁਰੱਖਿਆ ਵਿਵਸਥਾ। ਜਨਸਭਾ ਦੇ ਦਰਮਿਆਨ ਸਮਰਥਕਾਂ ਨੇ ਬੁਲਡੋਜ਼ਰ ਬਾਬਾ ਦੀ ਜੈ ਦੇ ਲਗਾਏ ਨਾਅਰੇ। ਰੈਲੀ ਦੇ ਵਿੱਚ ਯੋਗੀ ਨੇ congress, ਆਪ ਅਤੇ ਜੇਜੇਪੀ ਤੇ ਜੰਮ ਕੇ ਸਾਧੇ ਨਿਸ਼ਾਨੇ। ਉਹਨਾਂ ਨੇ ਆਖਿਆ ਕਿ ਇਹਨਾਂ ਵਿਰੋਧੀ ਪਾਰਟੀਆਂ ਨੇ ਦੇਸ਼ ਅਤੇ ਸਮਾਜ ਨੂੰ ਵੰਡਣ ਦਾ ਕੰਮ ਕੀਤਾ ਹੈ। ਹੁਣ ਇਹਨਾਂ ਦੀ ਨਜ਼ਰ ਲੋਕਾਂ ਦੀ ਪ੍ਰਾਪਰਟੀ ਤੇ ਹੈ। ਇਹ ਪ੍ਰਾਪਰਟੀ ਦੇ ਵਿੱਚੋਂ ਅੱਧਾ ਹਿੱਸਾ ਲੈ ਕੇ ਮੁਸਲਮਾਨਾਂ ਨੂੰ ਦੇਵਣਗੇ। ਪੰਜਾਬ ਦੇ ਵਿੱਚ ਗਰਮੀ ਦੇ ਤੇਵਰ ਨੂੰ ਦੇਖਦਿਆਂ ਹੋਇਆਂ ਮਾਨ ਸਰਕਾਰ ਹੋਈ ਸਖਤ। ਸਰਕਾਰ ਨੇ ਇੱਕੀ ਮਈ ਤੋਂ ਤੀਹ ਜੂਨ ਤੱਕ ਪੰਜਾਬ ਦੇ ਸਰਕਾਰੀ, ਗੈਰ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਅਤੇ ਕਾਲਜਾਂ ਨੂੰ ਬੰਦ ਰੱਖਣ ਦੇ ਦਿੱਤੇ ਆਦੇਸ਼। ਮਾਨ ਨੇ ਚੇਤਾਵਨੀ ਦਿੱਤੀ ਹੈ ਕਿ ਅਗਰ ਕਿਸੇ ਵੀ ਸਕੂਲ ਕਾਲਜ ਨੇ ਇਹਨਾਂ ਆਦੇਸ਼ਾਂ ਦੀ ਅਵਹੇਲਣਾ ਕੀਤੀ ਤਾਂ ਕੀਤੀ ਜਾਏਗੀ ਸਖਤ ਕਾਰਵਾਈ। ਫਰੀਦਕੋਟ ਤੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਨੂੰ ਇੱਕ ਵਾਰ ਫਿਰ ਤੋਂ ਪੰਜਾਬ ਦੇ ਮੋਗਾ ਦੇ ਵਿੱਚ ਕਿਸਾਨਾਂ ਵੱਲੋਂ ਵਿਰੋਧ ਦਾ ਕਰਨਾ ਪਿਆ ਸਾਹਮਣਾ। ਇਹ ਵਿਰੋਧ ਪ੍ਰਦਰਸ਼ਨ ਭਾਰਤੀ ਕਿਸਾਨ ਯੂਨੀਅਨ ਤਰਫੋਂ ਆਯੋਜਿਤ ਕੀਤਾ ਗਿਆ ਸੀ, ਜਿਸ ਵਿੱਚ ਕਿਸਾਨਾਂ ਨੇ bjp ਕੈਂਡੀਡੇਟ ਨੂੰ ਕਾਲੇ ਝੰਡੇ ਦਿਖਾ ਕੇ ਵਿਰੋਧ ਜਤਾਇਆ। ਇਸ ਦਰਮਿਆਨ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ, ਜਿਸ ਨੂੰ ਰੋਕਣ ਦੇ ਲਈ ਭਾਰੀ ਗਿਣਤੀ ਵਿੱਚ ਪੁਲਿਸ ਬਲ ਫੋਰਸ ਰਹੀ ਤੈਨਾਤ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।